ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਸੰਗਤ ਜੀ, ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਸਿੱਖ ਧਰਮ ਵਿੱਚ ਲੋਹੜੀ ਕਿਉਂ ਮਨਾਈ ਜਾਂਦੀ ਹੈ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ। ਲੋਹੜੀ ਦਾ ਇਹ ਤਿਉਹਾਰ ਪੋਹ ਦੇ ਮਹੀਨੇ ਦੇ ਅੰਤਲੇ ਦਿਨ ਸਰਦੀ ਦੀ ਰੁੱਤ ਨੂੰ ਦਰਸਾਉਂਦਾ ਹੋਇਆ ਅਤੇ ਪਰਿਵਾਰਿਕ ਖੁਸ਼ੀਆਂ ਨੂੰ ਮਨਾਉਣ ਦੇ ਲਈ ਦੋ ਪ੍ਰਸਿੱਧ ਤਿਉਹਾਰ ਮਨਾਏ ਜਾਂਦੇ ਹਨ, ਜਿਸ ਵਿੱਚ ਪੰਜਾਬੀ ਲੋਕ ਆਪਣੇ ਪੁੱਤਰ ਦੇ ਵਿਆਹ ਅਤੇ ਅਤੇ ਉਹਨਾਂ ਦੇ ਜਨਮ ਦੀ ਆਪਣੇ ਪੁੱਤਰਾਂ ਦੇ ਜਨਮ ਦੀ ਪੂਰੇ ਉਤਸ਼ਾਹ ਦੇ ਨਾਲ ਤਿਉਹਾਰ ਮਨਾਉਂਦੇ ਹਨ। ਸੰਗਤ ਜੀ, ਲੋਹੜੀ ਦੇ ਤਿਉਹਾਰ ਦੇ ਨਾਲ ਬਹੁਤ ਸਾਰੀਆਂ ਕਹਾਣੀਆਂ ਜੁੜੀਆਂ ਹੋਈਆਂ ਹਨ। ਕੁਝ ਲੋਕ ਸਮਝਦੇ ਹਨ ਕਿ ਲੋਹੜੀ ਸ਼ਬਦ ਲੋਹ ਤੋਂ ਬਣਿਆ ਹੋਇਆ ਹੈ, ਜਿਸ ਤੋਂ ਭਾਵ ਹੈ ਲੋਹ ਅਤੇ ਅੱਗ ਦਾ ਸੇਕ। ਪਰ ਸੰਗਤ ਜੀ, ਲੋਹੜੀ ਦਾ ਇਹ ਇਤਿਹਾਸ, ਤੇਰਾਂ ਜਨਵਰੀ ਦਾ ਇਹ ਦਿਹਾੜਾ ਲੋਹੜੀ ਤੋਂ ਇਲਾਵਾ ਹੋਰ ਵੀ ਬਹੁਤ ਵੱਡਾ ਇਤਿਹਾਸ ਬਹੁਤ ਵੱਡਾ ਇਤਿਹਾਸ ਆਪਣੇ ਵਿੱਚ ਸਮੇਟੀ ਬੈਠਾ ਹੈ। ਪਰ ਸੰਗਤ ਜੀ, ਬਹੁਤ ਸਾਰੇ ਸਿੱਖ ਇਸ ਇਤਿਹਾਸ ਤੋਂ ਅਣਜਾਣ ਹਨ। ਪੰਜਾਬ ਦੀ ਸਿੱਖ ਸਲਤਨਤ ਨੀਂਹ ਰੱਖਣ ਵਾਲਾ ਮਹਾਰਾਜਾ ਰਣਜੀਤ ਸਿੰਘ, ਜੋ ਸ਼ੇਰੇ ਪੰਜਾਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਪੰਜਾਬ ਦੇ ਇਤਿਹਾਸ ਵਿੱਚ ਇੱਕ ਬਹਾਦਰ ਜੰਗ ਯੋਧਾ, ਦਲੇਰ ਅਤੇ ਮਹਾਨ ਸ਼ਖਸੀਅਤ ਦਾ ਮਾਲਕ ਸੀ, ਜਿਸ ਨੇ ਪੰਜਾਬ ਦੇ ਹੀ ਨਹੀਂ ਬਲਕਿ ਪੰਜਾਬ ਦੇ ਲੋਕਾਂ ਦੇ ਦਿਲਾਂ ਤੇ ਵੀ ਰਾਜ ਕੀਤਾ ਹੈ। ਦੁਨੀਆ ਦੇ ਨਕਸ਼ੇ ਤੇ ਸਿੱਖ ਸਿੱਖ ਰਾਜ ਸਿਰਜ ਕੇ ਇੱਕ ਅਨੋਖੀ ਮਿਸਾਲ ਪੈਦਾ ਕੀਤੀ, ਜਿਸ ਕਰਕੇ ਮਹਾਰਾਜਾ ਰਣਜੀਤ ਸਿੰਘ ਨੂੰ ਪਿਛਲੇ ਪੰਜ ਸੌ ਸਾਲਾਂ ਤੋਂ ਇਤਿਹਾਸ ਵਿੱਚ ਸਭ ਤੋਂ ਪਹਿਲੇ ਸ਼ਾਸਕ ਮੰਨਿਆ ਜਾਂਦਾ ਹੈ। ਸਤਾਈ ਜੂਨ ਅਠਾਰਾਂ ਸੌ ਅਠਾਰਾਂ ਸੌ ਉਨਤਾਲੀ ਨੂੰ ਉਨਾਹਠ ਸਾਲ ਦੀ ਉਮਰ ਭੋਗਦੇ ਹੋਏ ਮਹਾਰਾਜਾ ਰਣਜੀਤ ਸਿੰਘ ਇਸ ਸੰਸਾਰ ਤੋਂ ਚਲੇ ਜਾਂਦੇ ਹਨ ਅਤੇ ਉਸ ਤੋਂ ਬਾਅਦ ਫਿਰ ਸਿੱਖਾਂ ਨੂੰ ਖਾਲਸਾ ਰਾਜ ਦੀ ਕਾਮੀਅਤ ਕਾਮੀਅਤ ਲਈ ਅੰਗਰੇਜ਼ਾਂ ਦੇ ਨਾਲ ਲੜਾਈਆਂ ਲੜਨੀਆਂ ਪਈਆਂ। ਬਾਈ ਨਵੰਬਰ ਅਠਾਰਾਂ ਸੌ ਅਠਤਾਲੀ ਈਸਵੀ ਨੂੰ ਰਾਮਨਗਰ ਵਿੱਚ ਆਪਣੇ ਸੈਂਕੜੇ ਫੌਜੀ ਅਤੇ ਕੁਝ ਚੋਟੀ ਦੇ ਜਰਨੈਲ ਮਰਵਾ ਕੇ ਅੰਗਰੇਜ਼ਾਂ ਨੇ ਇੱਕ ਵਾਰ ਫਿਰ ਸਿੱਖਾਂ ਨਾਲ ਲੜਾਈ ਲੜਨੀ ਲੜਨ ਦਾ ਫੈਸਲਾ ਕੀਤਾ। ਸੰਗਤ ਜੀ, ਅੱਜ ਦੇ ਦਿਨ ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ ਈਸਵੀ ਨੂੰ ਚੇਲਿਆਂਵਾਲਾ ਪਿੰਡ ਵਿੱਚ ਦੋਵੇਂ ਫੌਜਾਂ ਫਿਰ ਆਪਸ ਵਿੱਚ ਆਹਮੋ ਸਾਹਮਣੇ ਆਣ ਖੜੀਆਂ ਹੁੰਦੀਆਂ ਹਨ। ਸਰਦਾਰ ਸ਼ੇਰ ਸਿੰਘ ਖਟਾਰੀ ਅਤੇ ਸਰਦਾਰ ਚਤਰ ਸਿੰਘ ਦੀ ਕਮਾਂਡ ਹੇਠ ਖਾਲਸਾ ਖਾਲਸਾ ਫੌਜਾਂ ਮੈਦਾਨ ਵਿੱਚ ਉਤਰਦੀਆਂ ਹਨ ਅਤੇ ਪੰਜਾਬ ਦੇ ਉੱਤੇ ਗੋਰਿਆਂ ਦੇ ਕਬਜ਼ੇ ਨੂੰ ਲੈ ਕੇ ਸਿੱਖਾਂ ਵਿੱਚ ਇੰਨਾ ਗੁੱਸਾ ਭਰਿਆ ਹੋਇਆ ਸੀ ਕਿ ਉਹ ਕਿ ਉਹ ਇੰਨੇ ਰੋਹਬ ਵਿੱਚ ਆ ਕੇ ਲੜਦੇ ਹਨ ਕਿ ਇਹ ਲੜਾਈ ਆਪਣਾ ਇੱਕ ਵੱਖਰਾ ਹੀ ਇਤਿਹਾਸ ਸਿਰਜ ਜਾਂਦੀ ਹੈ। ਇਸ ਲੜਾਈ ਵਿੱਚ ਗੋਰਿਆਂ ਦੀ ਸਭ ਤੋਂ ਜਾਨੀ ਅਤੇ ਮਾਲੀ ਨੁਕਸਾਨ ਹੋਇਆ, ਜਿਸ ਨਾਲ ਇਹ ਵੱਡਾ ਨੁਕਸਾਨ ਹੋਣ ਕਰਕੇ ਅੰਗਰੇਜ਼ ਇਹ ਲੜਾਈ ਹਾਰ ਜਾਂਦੇ ਹਨ। ਅੰਗਰੇਜ਼ਾਂ ਦੇ ਇਤਿਹਾਸਕਾਰ ਆਪ ਲਿਖਦੇ ਹਨ ਕਿ ਚੇਲੇ ਵਾਲੇ ਪਿੰਡ ਦੀ ਇਹ ਲੜਾਈ ਉਸ ਸਮੇਂ ਦੀ ਸਭ ਤੋਂ ਤਬਾਹਫੁੱਲ ਲੜਾਈ ਸੀ। ਅਗਰ ਜੇਕਰ ਸਿੱਖ ਇੱਕ ਲੜਾਈ ਹੋਰ ਇਸ ਤਰ੍ਹਾਂ ਜਾਹੋ ਜਲਾਲ ਦੇ ਨਾਲ ਲੜ ਜਾਂਦੇ ਤਾਂ ਤਾਂ ਅੰਗਰੇਜ਼ੀ ਹਕੂਮਤ ਕਦੇ ਵੀ ਪੰਜਾਬ ਵੱਲ ਮੂੰਹ ਨਾ ਕਰਦੀ। ਪਰ ਅਫਸੋਸ ਦੀ ਗੱਲ ਇਹ ਹੈ ਪਰ ਅਫਸੋਸ ਦੀ ਗੱਲ ਇਹ ਹੈ ਕਿ ਬਾਅਦ ਵਿੱਚ ਗੱਦਾਰ ਆਪਣੀਆਂ ਚਾਲਾਂ ਚੱਲਣ ਦੇ ਵਿੱਚ ਕਾਮਯਾਬ ਹੋ ਜਾਂਦੇ ਹਨ ਅਤੇ ਸਿੱਖ ਰਾਜ ਚਲਿਆ ਜਾਂਦਾ ਹੈ। ਸੰਗਤ ਜੀ, ਅੱਜ ਲੋਹੜੀ ਮਨਾਉਣ ਵਾਲੀ ਸਿੱਖ ਕੌਮ, ਜਿਸ ਦਾ ਕਦੇ ਕਿਸੇ ਟਾਈਮ ਰਾਜ ਰਿਹਾ ਸੀ, ਰਾਜ ਹੋਇਆ ਕਰਦਾ ਸੀ, ਇਹ ਕੌਮ ਆਪਣੇ ਸ਼ਾਨਾਮੋਤੀ ਸ਼ਾਨਮਤੀ ਇਤਿਹਾਸ ਨੂੰ ਵਿਸਾਰ ਚੁੱਕੀ ਹੈ। ਸੰਗਤ ਜੀ, ਬਹੁਤ ਸਾਰੀਆਂ ਲੋਹੜੀਆਂ ਆ ਕੇ ਚਲੀਆਂ ਗਈਆਂ, ਪਰ ਸਾਡਾ ਰਾਜ ਕਦੇ ਵਾਪਸ ਮੁੜ ਕੇ ਨਹੀਂ ਆਇਆ। ਆਪਣਾ ਇਹ ਇਤਿਹਾਸ ਭੁੱਲ ਕੇ ਲੋਹੜੀਆਂ ਮਨਾਈਆਂ ਕਿਸ ਕੰਮ ਦੀਆਂ ਹਨ? ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।